ਉਹ ਤਾਂ ਉਹ ਗੱਲ ਹੈ। ਹੁਣ ਮਨਪ੍ਰੀਤ ਦੇਖ, ਅਗਲਾ ਤਾਂ ਫਿਰ ਕਹਿੰਦਾ ਮੈਂ ਤਲਾਕ ਲਊਂਗਾ। ਇੱਥੇ ਦੇਖ ਪੰਚਾਇਤ 'ਚ ਸਮਝੌਤਾ ਕਰਦੇ ਤਾਂ ਵੀ ਠੀਕ ਹੈ, ਨਹੀਂ ਅਗਲਾ ਜਾ ਕੇ ਕੋਰਟ 'ਚ ਕਾਗਜ਼ ਲਾ ਦੂਗਾ ਵੀ ਭਾਈ ਮੈਂ ਰੱਖਣੀ ਨਹੀਂ, ਪੈਸੇ ਦੀ ਧੌਂਸ 'ਚ ਨੇ, ਹਵਾ ਕਰਦੇ ਨੇ।
ਮੈਨੂੰ ਅੱਜ ਵੀ ਨਹੀਂ ਨਿਬੜਦਾ ਲੱਗਦਾ ਕੰਮ ਉਹਨਾਂ ਦਾ, ਤੀਏ ਦਿਨ ਤਾਰੀ ਨੂੰ ਫੋਨ ਕਰਕੇ ਬੁਲਾ ਲੈਂਦੇ ਨੇ।
ਵੇ ਉਹ ਤਾਂ ਹੈਗਾ ਇਹੋ ਜਿਹਾ ਜਿਹੜਾ ਉਹਨਾਂ ਦੇ ਮਗਰ ਲੱਗ ਜਾਂਦਾ, ਤੂੰ ਬਚ ਕੇ ਰਹੀਂ।
ਉਹ ਨਾਲੇ ਕੁੜੀ ਅਪਸੈਟ ਰਹਿੰਦੀ ਆ, ਰੋ ਰੋ ਕੇ ਤਾਂ ਉਹਦਾ ਬੁਰਾ ਹਾਲ ਹੋ ਰਿਹਾ। ਇਹ ਗੱਲ ਕਰਦੇ ਆਪਾਂ ਚੰਗੇ ਨਹੀਂ ਲੱਗਦੇ, ਮਾੜੇ ਮੋਟੇ ਦਿਨ ਤਾਂ ਪੈ ਲੈਣ ਦੇ।
ਲੈ ਚੰਗੇ ਨੂੰ ਦੱਸ ਕੀ ਹੋਇਆ ਨਾ, ਮੈਨੂੰ ਐਂ ਦੱਸੋ ਹੁਣ ਕਿੰਨਾ ਕੁ ਟਾਈਮ ਕੁੜੀ ਘਰੇ ਬੈਠੀ ਰਹੂਗੀ? ਨਾਲੇ ਆਖਰ ਨੂੰ ਕਿਤੇ ਨਾ ਕਿਤੇ ਤਾਂ ਉਹਦਾ ਰਿਸ਼ਤਾ ਕਰਨਾ ਹੀ ਆ। ਉਹ ਮਾਸੀ ਕਹਿੰਦੀ ਸੀ ਮੁੰਡਾ ਬਾਹਲੇ ਚੰਗੇ ਘਰ ਦਾ ਮੁੰਡਾ।
ਹਾਂ ਵੀ ਅਰਸ਼ਦੀਪ, ਦੱਸ ਫਿਰ ਅੱਜ ਕਿਵੇਂ ਕਰਨਾ ਹੈ? ਦੇਖ ਆਪਾਂ ਇਸ ਵਿਸ਼ੇ 'ਤੇ ਦੋ ਤਿੰਨ ਵਾਰੀ ਇਕੱਠੇ ਹੋ ਗਏ, ਠੀਕ ਹੈ, ਰੋਜ਼-ਰੋਜ਼ ਆਉਣਾ ਬਹੁਤ ਔਖਾ ਹੈ। ਅੱਜ ਜਿਹੜੇ ਵੀ ਤੇਰੇ ਮਨ 'ਚ ਹੈ ਉਹ ਗੱਲ ਤੂੰ ਖੁੱਲ੍ਹ ਕੇ ਦੱਸ ਦੇ, ਕੀ ਗੱਲ ਹੈ?
ਬਸ ਸਰਪੰਚ ਸਾਹਿਬ, ਤੁਹਾਨੂੰ ਦੱਸਿਆ ਹੀ ਹੋਇਆ ਜੀ ਫੈਸਲਾ ਤਾਂ। ਮੈਂ ਰਿਸ਼ਤੇ ਤੋਂ ਖੁਸ਼ ਨਹੀਂ ਹੈਗਾ, ਕੱਲ੍ਹ ਨੂੰ ਫੇਰ ਕਾਟੋ ਕਲੇਸ਼ ਹੋਵੇ, ਉਹਦਾ ਕੀ ਫਾਇਦਾ ਜੀ?
ਦੇਖ ਬਈ ਅਰਸ਼ੀ, ਜਵਾਈ ਭਾਈ ਆ ਸਾਡਾ, ਅਸੀਂ ਤੇਰੀ ਇੱਜ਼ਤ ਕਰਦੇ ਹਾਂ, ਪਰ ਯਾਰ ਇਹ ਫੈਸਲਾ ਨਾ ਇੰਨੀ ਜਲਦੀ ਨਾ ਲੈ ਤੂੰ ਯਾਰ, ਠੰਡੇ ਦਿਮਾਗ ਨਾਲ ਸੋਚ ਬਾਈ, ਸਾਰੀ ਜ਼ਿੰਦਗੀ ਕੱਟਣੀ ਹੈ ਯਾਰ।
ਬਹੁਤ ਟਾਈਮ ਸੋਚ ਸਮਝ ਕੇ ਹੀ ਫੈਸਲਾ ਕੀਤਾ ਯਾਰ ਮੈਂ ਇਹ।
ਨਾ ਪੁੱਤ, ਜੇ ਕੋਈ ਮੇਰੀ ਧੀ ਤੋਂ ਗਲਤੀ ਹੋਈ ਹੈ, ਮੈਂ ਮਾਫੀ ਮੰਗ ਲੈਂਦੀ ਹਾਂ ਦੋਵੇਂ ਹੱਥ ਜੋੜ ਕੇ, ਪਰ ਇਹ ਫੈਸਲਾ ਨਾ ਕਰ ਮੇਰਾ ਪੁੱਤ।
ਅਰਸ਼ਦੀਪ, ਜੇ ਕੋਈ ਗੱਲ ਹੈ ਤੂੰ ਖੁੱਲ੍ਹ ਕੇ ਦੱਸ, ਕਿਉਂਕਿ ਜੇ ਕਿਸੇ ਪ੍ਰਕਾਰ ਦੀ ਗੱਲ ਹੈ ਆਪਾਂ ਗੁੜੀਆ ਤੋਂ ਮਾਫੀ ਮੰਗਾ ਦਿੰਦੇ ਹਾਂ। ਜੇ ਤੂੰ ਕੋਈ ਗੱਲ ਦੱਸੇਗਾ ਨਾ ਤਾਂ ਹੀ ਪਤਾ ਲੱਗੂਗਾ ਆਪਾਂ ਨੂੰ। ਜੇ ਤੇਰੇ ਮਨ 'ਚ ਕੋਈ ਕਿਸੇ ਪ੍ਰਕਾਰ ਦਾ ਗੁੱਸਾ ਗਿਲਾ ਹੈ ਤਾਂ ਆਪਾਂ ਉਹ ਵੀ ਦੂਰ ਕਰਾ ਦਾਂਗੇ।
ਤੁਸੀਂ ਇਸੇ ਨੂੰ ਪੁੱਛ ਲਓ ਜੀ, ਇਹ ਗੱਲ ਗੱਲ ਤੇ ਟੋਕਾ ਟਕਾਈ ਕਰਦੀ ਹੈ। ਜਿੱਧਰ ਮਰਜ਼ੀ ਜਾਵਾਂ ਜੀ, ਉੱਧਰੇ ਕਦੇ ਕਿੱਥੇ ਗਿਆ, ਕਿੱਥੋਂ ਆਇਆ, ਕੀ ਕਰਦਾ, ਕਦੇ ਕਿਹਦਾ ਫੋਨ ਆਇਆ, ਕਿਹਦਾ ਕੀ ਨਾ ਆਇਆ, ਸਭ ਕੁਝ ਝੂਠੇ ਇਲਜ਼ਾਮ, ਕਦੇ ਕੁਛ ਕਦੇ ਕੁਛ ਕਹਿੰਦੀ ਹੈ।
ਹਾਂ ਭਾਈ, ਜਿਹੜੀ ਗੱਲ ਇਹ ਮੁੰਡਾ ਕਹਿ ਰਿਹਾ ਉਹ ਸਹੀ ਹੈ। ਦੇਖੋ, ਨਿੱਕੀ ਨਿੱਕੀ ਗੱਲ ਤੇ ਟੋਕਾ ਟਕਾਈ ਵੀ ਮਾੜੀ ਹੈ, ਕਿਉਂਕਿ ਅੱਜ ਕੱਲ੍ਹ ਕਬੀਲਦਾਰੀ ਦੇ ਕੰਮ ਨੇ, ਬੰਦੇ ਨੂੰ ਬਾਹਰ ਅੰਦਰ 100 ਥਾਂ ਤੇ ਜਾਣਾ ਪੈਂਦਾ ਹੈਗਾ, ਸਰਦਾ ਨਹੀਂ ਹੈਗਾ।
ਸਰਪੰਚ ਸਾਹਿਬ, ਪਰ ਜਿਹੜੀ ਅੱਜ ਕੱਲ੍ਹ ਨਾ ਮੋਬਾਈਲਾਂ ਦੀ ਗੱਲ ਹੈ, ਬਾਰ-ਬਾਰ ਫੋਨ ਕਰਨਾ ਮੈਂ ਤਾਂ ਨਹੀਂ ਸਮਝਦੀ ਵੀ ਸਹੀ ਗੱਲ ਹੈ। ਬੰਦਾ ਕਿਤੇ ਵੀ ਗਿਆ, ਮੋਟਰਸਾਈਕਲ ਚਲਾਉਂਦਾ, ਰਸਤੇ 'ਚ ਕੁਛ ਵੀ ਹੋ ਸਕਦਾ ਹੈ। ਆਊਗਾ ਘਰੇ, ਦੱਸੂਗਾ ਹੀ ਕੀ ਕੰਮ ਕਰਕੇ ਆਇਆ, ਕਿੱਥੇ ਗਿਆ, ਪਰ ਟੋਕਾ ਟਾਕੀ ਵੀ ਵਾਲੀ ਠੀਕ ਨਹੀਂ ਹੁੰਦੀ।
ਨਾ ਭੈਣੇ, ਤੂੰ ਵੀ ਦੱਸ ਕੁਛ, ਰੋਈ ਕਿਉਂ ਜਾਂਦੀ ਹੈ ਖੜੀ? ਵਿਆਹ ਹੈ ਤੈਨੂੰ ਅਸੀਂ, ਡੇਗੀ ਨਹੀਂ ਹੋਈ ਹੈਗੀ। ਜਿਹੜੀ ਵੀ ਗੱਲ ਹੈ ਨਾ ਤੂੰ ਆਪਦੇ ਮਨ ਚੋਂ ਕੱਢ ਦੇ, ਸਾਰਾ ਸੱਚ ਦੱਸ ਦੇ, ਫੇਰ ਹੀ ਕੁਛ ਪਤਾ ਲੱਗੂਗਾ।
ਨਾਲੇ ਹਰਮਨ, ਤੂੰ ਆਪਦਾ ਪੱਖ ਵੀ ਰੱਖ ਨਾ। ਚੱਲ ਬਾਈ ਨੇ ਤਾਂ ਦੱਸਤਾ ਜਿਹੜੀ ਨੂੰ ਲੱਗੀ, ਜਿਹੜੀ ਤੇਰੇ ਦਿਲ 'ਚ ਹੈ ਤੂੰ ਉਹ ਵੀ ਦੱਸ, ਸਾਨੂੰ ਵੀ ਤਾਂ ਪਤਾ ਲੱਗਿਆ ਅਸਲ 'ਚ ਤੁਹਾਡੇ 'ਚ ਫਰਕ ਕਿਹੜੀ ਗੱਲੋਂ ਪਿਆ।
ਦੀਦੀ ਰੋ ਨਾ, ਤੂੰ ਵੀ ਤਾਂ ਬੋਲਣਾ ਆਪਦੇ ਵੱਲੋਂ, ਜੋ ਕੁਝ ਵੀ ਹੈ ਤੇਰੇ ਮਨ 'ਚ ਤੂੰ ਵੀ ਆਪਦੀ ਗੱਲ ਅੱਗੇ ਰੱਖ।
ਸਰਪੰਚ ਸਾਹਿਬ, ਮੈਂ ਵਿਆਹੀ ਹਾਂ ਇਹਨਾਂ ਨਾਲ, ਮੇਰਾ ਇੰਨਾ ਕੁ ਤਾਂ ਹੱਕ ਬਣਦਾ ਹੈਗਾ ਵੀ ਮੈਂ ਆਪਦੇ ਘਰ ਵਾਲੇ ਦੀ ਪੁੱਛ ਗਿੱਛ ਕਰਾਂ ਵੀ ਉਹ ਕਿੱਥੇ ਜਾਂਦਾ ਹੈ। ਪਰ ਮੈਂ ਨਜਾਇਜ਼ ਨਹੀਂ ਕਰਦੀ। ਇਹ ਤਾਂ ਅੱਧੀ ਅੱਧੀ ਰਾਤ ਤੱਕ ਘਰੇ ਨਹੀਂ ਆਉਂਦੇ, ਫੋਨ ਕਰਨ ਦਾ ਕਾਰਨ ਸਿਰਫ ਮੇਰਾ ਇਹ ਹੁੰਦਾ ਹੈਗਾ ਕਿਉਂਕਿ ਇਹ ਸ਼ਰਾਬ ਪੀਂਦੇ ਨੇ, ਮੈਨੂੰ ਇਹ ਹੁੰਦਾ ਕਿਤੇ ਸੱਟ ਫੇਟ ਨਾ ਖਾ ਲੈਣ, ਮੈਨੂੰ ਸਿਰਫ ਇਹਨਾਂ ਦੀ ਫਿਕਰ ਹੁੰਦੀ ਹੈਗੀ। ਪਰ ਮੈਂ ਦੱਸੋ ਮੈਂ ਗਲਤ ਕੀ ਕੀਤਾ ਹੈਗਾ? ਜਦੋਂ ਇਹ ਘਰੇ ਹੁੰਦੇ ਨੇ 2-2 ਘੰਟੇ ਫੋਨ 'ਤੇ ਲੱਗੇ ਰਹਿੰਦੇ ਨੇ, ਜੇ ਮੈਂ ਪੁੱਛਦੀ ਹੈਗੀ ਤਾਂ ਅੱਗੋਂ ਮੈਨੂੰ ਮਾਰਨ ਆਉਂਦੇ ਨੇ। ਮੈਂ ਗਲਤੀ ਕੀ ਕੀਤੀ ਹੈਗੀ, ਮੈਨੂੰ ਇਹ ਤਾਂ ਦੱਸ ਦਿਓ। ਮੇਰਾ ਹੱਕ ਬਣਦਾ ਇੰਨਾ ਕੁ ਤਾਂ, ਹਰੇਕ ਘਰ ਵਾਲੀ ਦਾ ਹੱਕ ਬਣਦਾ। ਤੁਸੀਂ ਨਹੀਂ ਕੀਤਾ ਕਦੇ, ਤੁਸੀਂ ਨਹੀਂ ਕਦੇ ਪੁੱਛਿਆ ਆਪਣੇ ਘਰ ਵਾਲੇ ਨੂੰ? ਦੱਸੋ ਮੈਨੂੰ।
ਚੁੱਪ ਕਰ ਭੈਣੇ।
ਮਾਰਨ ਨੂੰ ਇਹਦੇ ਕਿੱਦੇ ਗੋਲਾ ਮਾਰਿਆ ਬਈ ਮੈਂ? ਰਹੀ ਗੱਲ ਦਾਰੂ ਦੀ, ਦਾਰੂ ਕਹਿੰਦੀ ਆ ਡੇਲੀ ਪੀਂਦਾ, ਕਿੱਦੇ ਪੀਤੀ ਹੈ ਦਾਰੂ ਮੈਂ? ਤਿਉਹਾਰ ਤੂਰ ਵਾਲੇ ਦਿਨ ਕਦੇ ਨਾ ਕਦੇ ਪੀਤੀ ਜਾਂਦੀ ਹੈ ਦਾਰੂ। ਰਹੀ ਗੱਲ ਫੋਨ ਦੀ ਵੀ 2-2 ਘੰਟੇ ਲੱਗੇ ਰਹਿੰਦਾ। ਮੇਰੇ ਯਾਰ ਦੋਸਤ ਬਾਹਰੇ ਨੇ, ਫੌਜੀ ਨੇ, ਮੇਰੀ ਮਾਂ ਬਾਹਰੇ ਹੈ, ਮੇਰਾ ਡੈਡੀ ਬਾਹਰੇ ਹੈ, ਠੀਕ ਹੈ, ਮੈਂ ਉਹਨਾਂ ਨਾਲ ਵੀ ਗੱਲਾਂ ਕਰਨੀਆਂ ਹੁੰਦੀਆਂ ਨੇ, ਠੀਕ ਹੈ। ਇਹ ਬਾਹਲੀ ਸਿਰ ਤੇ ਚੜੀ ਜਾਂਦੀ ਹੈ। ਬਹੂ ਵਾਲੀ ਗੱਲ ਹੈ ਤੇ ਉਹ ਬਹੂ ਬਣ ਕੇ ਰਹੇ, ਮਾਂ ਕਾਹਤੋਂ ਬਣਦੀ ਹੈ ਇਹ?
ਦੇਖ ਬਾਈ, ਗੱਲ ਮਾਂ ਬਣਨ ਵਾਲੀ ਨਹੀਂ ਹੈਗੀ, ਤੇਰਾ ਫਿਕਰ ਕਰਦੀ ਹੈ, ਤੇਰੇ ਨਾਲ ਵਿਆਹੀ ਹੋਈ ਹੈ। ਰਹੀ ਗੱਲ ਕੁੜੀਏ, ਤੂੰ ਆਲਤੂ ਫਾਲਤੂ ਨਾ ਟੋਕਾ ਟਕਾਈ ਨਹੀਂ ਕਰਨੀ ਹੈਗੀ। ਪਰ ਬਾਈ ਇਹ ਗੱਲ ਨਾ ਆਪਾਂ ਉਹਨੂੰ ਸਮਝਾ ਵੀ ਸਕਦੇ ਹਾਂ, ਜੇ ਕਿਤੇ ਨਾ ਕਿਤੇ ਉਹ ਗਲਤ ਹੈ ਆਪਾਂ ਉਹਨੂੰ ਸਹੀ ਰਸਤੇ ਪਾ ਦਈਏ। ਪਰ ਯਾਰ ਤਲਾਕ ਸਿੱਧਾ ਇਹਦਾ ਯਾਰ ਤੂੰ ਵੀ ਸੋਚਣਾ।
ਕੋਈ ਨਾ ਪੁੱਤ, ਮੈਂ ਸਮਝਾ ਦੂੰਗੀ ਇਹਨੂੰ, ਅੱਗੇ ਤੇ ਤੈਨੂੰ ਕੋਈ ਟੋਕਾ ਠੱਕੀ ਨਹੀਂ ਕਰੂਗੀ, ਨਾ ਤੇਰੇ ਮਗਰ ਫੋਨ ਕਰੂਗੀ ਕਦੇ। ਤੁਸੀਂ ਸਿਆਣੇ ਬਣ ਕੇ ਰਹੋ ਮੇਰਾ ਪੁੱਤ। ਮੈਨੂੰ ਤਾਂ ਤੁਹਾਡਾ ਹੀ ਸਹਾਰਾ ਹੈ, ਇੱਕ ਆ ਹੈ ਮੇਰੇ ਪੁੱਤ, ਦੋ ਤੁਸੀਂ ਹੋ, ਧੀਆਂ ਦੇ ਕੇ ਪੁੱਤ ਬਣਾਇਓ ਮੈਂ ਤਾਂ। ਨਾਲੇ ਮੈਂ ਇਕੱਲੀ ਤੀਵੀਂ ਮਾਨੀ ਫਿਰਦੀ ਹਾਂ, ਤੁਹਾਡੇ ਆਸਰੇ ਹੀ ਫਿਰਦੀ ਹਾਂ ਮੈਂ ਵੀ।
ਦੇਖ ਮਾਂ, ਸਮਝਾਉਣ ਵਾਲਾ ਟਾਈਮ ਤਾਂ ਟੱਪ ਗਿਆ ਹੁਣ। ਇੱਕ ਵਾਰੀ ਮੈਂ 100 ਵਾਰ ਸਮਝਾਤੀ, ਜਦੋਂ ਇਹਨੇ ਸਮਝਣਾ ਤਾਂ ਹੈ ਨਹੀਂਗਾ। ਜਦੋਂ ਮੈਂ ਰੱਖਣੀ ਨਹੀਂ ਹੈਗੀ, ਨਿਭਦੀ ਨਹੀਂ ਹੈਗੀ ਸਾਡੀ, ਵਾਰ-ਵਾਰ ਤਰਲੇ ਕਰਨ ਦਾ ਕੀ ਫਾਇਦਾ ਹੈ? ਮੇਰਾ ਤਾਂ ਬਸ ਇੱਕੋ ਫੈਸਲਾ ਹੈ ਵੀ ਮੈਂ ਨਹੀਂ ਰੱਖਣੀ ਹੈਗੀ ਇਹ।
ਫਿਰ ਤਾਂ ਗੱਲ ਨਿਬੜੀ ਪਈ ਹੈ, ਜਦੋਂ ਮੁੰਡਾ ਸਾਹਮਣੇ ਹੀ ਕਹੀ ਜਾਂਦਾ ਵੀ ਸਾਡੀ ਨਿਭਦੀ ਨਹੀਂ, ਮੈਂ ਰੱਖਣੀ ਹੀ ਨਹੀਂ, ਰੌਲਾ ਹੀ ਕਾਹਦਾ ਰਹਿ ਗਿਆ।
ਦੇਖ ਮਾਤਾ, ਉਹ ਤਾਂ ਕਹਿਣਾ ਦੀ ਵੀ ਕਹੇ ਜੀ ਗੱਲ ਕਰਦਾ, ਪਰ ਮੈਂ ਤਾਂ ਤੈਨੂੰ ਐਵੇਂ ਹੀ ਕਹਿਣਾ ਵੀ ਹੁਣ ਆਪਾਂ ਧੱਕੇ ਨਾਲ ਇਹਨਾਂ ਨੂੰ ਇਕੱਠੇ ਤਾਂ ਕਰ ਦਾਂਗੇ ਦੁਬਾਰੇ, ਹਰਮਨ ਨੂੰ ਤੋਰ ਦਾਂਗੇ, ਪਰ 15 ਦਿਨਾਂ ਨੂੰ ਆਹੀ ਕੁੱਤ ਕਲੇਸ਼ ਦੁਬਾਰੇ ਹੋਊਗਾ। ਜਿਹੜਾ ਮਨਾਂ 'ਚ ਫਰਕ ਪੈ ਗਿਆ ਨਾ, ਉਹ ਦੁਬਾਰੇ ਨਹੀਂ ਹੁੰਦਾ ਇਕੱਠਾ। ਬਾਕੀ ਤੁਹਾਡੀ ਸਾਰਿਆਂ ਦੀ ਸਲਾਹ ਹੈ, ਮੇਰੇ ਤੋਂ ਵੱਧ ਸਿਆਣੇ ਹੋ। ਬਾਕੀ ਸਰਪੰਚ ਸਾਹਿਬ ਤੁਸੀਂ ਆਪ ਸਿਆਣੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਜੀ ਉਹੀ ਫੈਸਲਾ ਮਨਜ਼ੂਰ ਹੈ।
ਐ ਕਰੋ ਅਰਸ਼ਦੀਪ, ਇੱਕ ਵਾਰੀ ਉੱਧਰ ਚੱਲਦੇ ਆਪਾਂ। ਆਓ ਧਾਰੀ, ਤੁਸੀਂ ਵੀ ਆਓ, ਆਪਾਂ ਇੱਕ ਵਾਰੀ ਗੱਲ ਕਰਦੇ ਹਾਂ।
ਆ ਜਾਓ ਬਾਈ। ਚੱਲ ਆ ਜਾਓ ਮਾਤਾ, ਜਿਵੇਂ ਕਹਿੰਦਾ ਸਰਪੰਚ ਸੁਣ ਲਈ ਮਾੜਾ ਜਿਹਾ।
ਕਿਉਂ ਰੋਈ ਜਾਂਦੀ ਆ? ਚੁੱਪ ਕਰ ਮੇਰੀ ਭੈਣ।
ਰੋ ਨਾ ਪੁੱਤ।
ਮੈਨੂੰ ਤਾਂ ਐਂ ਲੱਗਦਾ ਮਨਪ੍ਰੀਤ ਵੀ ਆਹ ਬੰਦੇ ਦੇ ਲੜ ਲੱਗ ਕੇ ਮੇਰੀ ਜ਼ਿੰਦਗੀ ਖਰਾਬ ਹੋ ਗਈ।
ਫਿਰ ਭੈਣੇ, ਜੇ ਜ਼ਿੰਦਗੀ ਖਰਾਬ ਹੋ ਗਈ ਸੀ ਤਾਂ ਹੁਣ ਮੌਕਾ ਹੈ, ਤੇਰੀ ਜ਼ਿੰਦਗੀ ਆਬਾਦ ਵੀ ਤਾਂ ਹੋਊਗੀ ਨਾ। ਇਹੋ ਜਿਹੇ ਬੰਦੇ ਤੋਂ ਕਰਾਉਣਾ ਕੀ ਆ, ਜਿਹੜਾ ਬੰਦਾ ਆਪਦੀ ਘਰ ਵਾਲੀ ਦੀ ਕਦਰ ਹੀ ਨਹੀਂ ਕਰ ਸਕਦਾ।
ਪਤਾ ਨਹੀਂ ਮੈਂ ਮਾੜੀ ਆ, ਪਤਾ ਨਹੀਂ ਮੇਰੀ ਕਿਸਮਤ ਹੀ ਮਾੜੀ ਆ।
ਕੋਈ ਨਹੀਂ ਮਾੜਾ ਭੈਣੇ, ਬਸ ਉਹ ਬੰਦਾ ਹੀ ਮਾੜਾ ਜਿਹਨੇ ਤੈਨੂੰ ਲੜ ਲਾ ਬੈਠੇ ਸੀ। ਚੁੱਪ ਕਰ ਜਾ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਭੈਣੇ ਵੀ ਆਹ ਦਿਨ ਵੀ ਦੇਖਣਾ ਪਊਗਾ। ਇਹਨਾਂ ਦੇ ਪਿਓ ਤੋਂ ਮਗਰੋਂ ਮਸਾਂ ਪਾਲੀਆਂ ਤੀਆਂ, ਆ ਹੁਣ ਵਿਆਹ ਕੇ ਆਏ ਸੀ ਵੀ ਚੱਲ ਭਾਰ ਹੌਲਾ ਹੋ ਗਿਆ, ਆਪਦੇ ਘਰੇ ਸੌਖੀਆਂ ਵਸਦੀਆਂ ਤੀ, ਉਦੋਂ ਵੀ ਜ਼ਿਆਦਾ ਦੁੱਖ ਹੋ ਗਿਆ।
ਕੋਈ ਨਾ, ਰੋ ਨਾ, ਜੋ ਕਰਮਾਂ ਦਾ ਲਿਖਿਆ ਨਾ ਸੋਈ ਨਿਬੜਦਾ, ਆਪਾਂ ਕਰ ਵੀ ਕੀ ਸਕਦੇ ਹਾਂ। ਬਾਕੀ ਸਿਰੇ ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਹੈ, ਕਲਯੁੱਗ ਹੈ, ਕੁਛ ਵੀ ਨਹੀਂ ਕਹਿ ਸਕਦੇ। ਆਹ ਫੋਨਾਂ ਨੇ ਨਾ ਵੱਡੇ ਵੱਡੇ ਸਿਆਪੇ ਪਵਾਏ ਹੋਏ ਆ। ਜੇ ਵਾਰ-ਵਾਰ ਫੋਨ ਨਾ ਕਰਦੀ, ਕਾਹਨੂੰ ਅੱਜ ਪੰਚਾਇਤ ਬਹਿੰਦੀ, ਕਾਹਨੂੰ ਅੱਜ ਆਹ ਕੰਮ ਹੁੰਦੇ। ਪਰ ਭੈਣੇ, ਚਾਹੇ ਚੰਗਾ ਕਹੀਂ ਚਾਹੇ ਬੁਰਾ, ਤਾੜੀ ਇੱਕ ਹੱਥ ਨਾਲ ਕਦੇ ਨਹੀਂ ਵੱਜਦੀ।
ਆ ਇੱਕ ਸੋਡੇ ਵੱਲੋਂ ਆ ਭੈਣੇ, ਇੱਧਰੋਂ ਸੌਖੀ ਆ ਬਸ।
ਸਵਾਹ ਸੌਖੇ ਸੌਖੇ ਤੁਸੀਂ ਹੋ, ਸਾਨੂੰ ਪੁੱਛ ਕੇ ਦੇਖੋ। ਪੁੱਤ ਮੇਰਾ ਸੁੱਬੀ ਚ ਬੰਨਣ ਜੋਗਰਾ ਕਰਤਾ ਵੀ ਸਾਡੇ ਗਲ ਪਾਈ ਆ ਬਲਾ ਨਾ, ਅਸੀਂ ਹੀ ਜਾਣਦੇ ਹਾਂ ਕਿਵੇਂ ਅਸੀਂ ਉਹਦੇ ਨਾਲ ਵਕਤ ਕੱਟਦੇ ਹਾਂ।
ਮੰਮੀ, ਤੂੰ ਕਾਹਤੋਂ ਰੋਈ ਜਾਨੀ ਐ? ਰੋਣਾ ਤਾਂ ਮੇਰੇ ਕਰਮਾਂ 'ਚ ਲਿਖਿਆ ਹੋਇਆ।
ਮੈਂ ਵੀ ਪੁੱਤ ਆਪਦੇ ਮਾੜੇ ਲਿਖਿਆ ਨੂੰ ਰੋਨੀ ਆ।
ਬਸ ਭੈਣੇ, ਹੁਣ ਕੀ ਫਾਇਦਾ ਰੋ ਕੇ।
ਕੋਈ ਨੀ ਮਾਂ, ਐਂ ਤੂੰ ਮਨ ਕਿਉਂ ਉਦਾਸ ਕਰਦੀ ਆ? ਇਹ ਕਿਹੜਾ ਕੋਈ ਅਲੋਕਾਰ ਆ ਵੀ ਆਪਣੀ ਕੁੜੀ ਦਾ ਤਲਾਕ ਹੋਣ ਲੱਗਿਆ। ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ ਜਿਨ੍ਹਾਂ ਦੇ ਐਵੇਂ ਤਲਾਕ ਹੋਏ ਆ, ਕਿੰਨੀਆਂ ਕੁ ਇਹੋ ਜਿਹੇ ਬੰਦਿਆਂ ਦੇ ਲੜ ਲੱਗੀਆਂ ਹੋਣਗੀਆਂ।
ਚੁੱਪ ਕਰ ਜਾ,
ਆਂਢ ਗੁਆਂਢ ਦੇਖ ਲੈ ਪੁੱਤ, ਕੀ ਕੀ ਗੱਲਾਂ ਕਰਦੇ ਨੇ ਵੀ ਕੱਲ੍ਹ ਵਿਆਹੀ ਸੀ, ਅੱਜ ਬਾਹਰ ਕੇ ਬਿਠਾ ਲਈ ਲਿਆ ਕੇ।
ਮੰਮੀ, ਹੁਣ ਕਿਸੇ ਦਾ ਕਿਹੜਾ ਆਪਾਂ ਮੂੰਹ ਫੜ ਲਾਂਗੇ? ਜਦੋਂ ਆਪਣੀ ਧੀ ਨਹੀਂ ਉੱਥੇ ਖੁਸ਼ ਰਹਿ ਸਕਦੀ, ਫਿਰ ਆਪਾਂ ਕਿਉਂ ਛੱਡਾਂਗੇ? ਜੇ ਉਹ ਨਹੀਂ ਨਾ ਰੱਖਣਾ ਚਾਹੁੰਦਾ ਤਾਂ ਭੇਜਣੀ ਆਪਾਂ ਵੀ ਨਹੀਂ।
ਉਹ ਤਾਂ ਮੈਂ ਵੀ ਮੰਨਦੀ ਆ ਪੁੱਤ ਵੀ ਰੱਖਣੀ ਚਾਹੁੰਦਾ ਨਹੀਂ ਉਹ, ਸਮਾਜ 'ਚ ਦੇਖ ਕੀ ਮੂੰਹ ਦਿਖਾਵਾਂਗੇ।
ਕਿਉਂ, ਸਮਾਜ 'ਚ ਮੂੰਹ ਦਿਖਾਉਣ ਨੂੰ ਕੀ ਆ? ਆਪਣੀ ਕੁੜੀ 'ਚ ਕੋਈ ਕਾਣ ਪੀਣਾ?
ਸਹੁਰਿਆਂ ਵੱਲੋਂ ਨਕਾਰੀਆਂ ਕੁੜੀਆਂ ਨੂੰ ਸਮਾਜ ਵਿੱਚ ਕੋਈ ਥਾਂ ਨਹੀਂ ਹੁੰਦੀ ਹੈਗੀ ਉਹਨਾਂ ਦੀ।
ਕਿਉਂ ਜਗ੍ਹਾ ਕਿਉਂ ਨਹੀਂ ਹੈਗੀ? ਆਪਣੀ ਮਾਂ ਦਾ ਘਰ ਨਾ ਆਪਣੇ ਵਾਸਤੇ ਹੀ ਆ। ਨਾਲੇ ਭੈਣੇ, ਐ ਰੋ ਕੇ ਨਹੀਂ ਕੁਛ ਬਣਨਾ। ਇਹੋ ਜਿਹਿਆਂ ਨੂੰ ਨਾ ਪੈਰਾਂ ਤੇ ਖੜੀ ਹੋ ਕੇ ਦਿਖਾ, ਸਗੋਂ ਆਪਦੇ ਦਮ ਤੇ ਖੜੀ ਹੋ। ਤੇਰੇ ਹੱਥ ਪੈਰ ਸਹੀ ਸਲਾਮਤ ਦਿੱਤੇ ਆ ਰੱਬ ਨੇ, ਆਪਦਾ ਕਮਾ ਤੇ ਆਪਦਾ ਖਾ।
ਨਹੀਂ ਮਨਪ੍ਰੀਤ, ਮੇਰੇ 'ਚ ਹੁਣ ਹਿੰਮਤ ਨਹੀਂ ਬਚੀ।
ਕੋਈ ਨਹੀਂ, ਤੈਨੂੰ ਹਿੰਮਤ ਦੇਣ ਨੂੰ ਅਸੀਂ ਤੇਰੇ ਨਾਲ ਆ, ਆਏ ਨਹੀਂ ਤੈਨੂੰ ਢਹਿ ਢੇਰੀ ਹੋਣ ਦਿੰਦੇ।
ਮੈਨੂੰ ਬਿਨਾਂ ਗਲਤੀ ਤੋਂ ਸਜ਼ਾ ਮਿਲ ਰਹੀ ਹੈਗੀ, ਮੇਰਾ ਕੋਈ ਕਸੂਰ ਨਹੀਂ।
ਉਹ ਤਾਂ ਸਾਨੂੰ ਵੀ ਪਤਾ ਤੂੰ ਬੇਕਸੂਰ ਆ, ਸਾਨੂੰ ਵੀ ਤੇਰੇ ਨਾਲ ਹੀ ਸਜ਼ਾ ਮਿਲ ਰਹੀ ਆ। ਅਸੀਂ ਵੀ ਤਾਂ ਤੇਰੇ ਨਾਲ ਹੀ ਆ ਦੁੱਖ ਦੇਖਦੇ ਆ।
ਪੁੱਤ, ਮੈਂ ਮੰਨਦੀ ਹਾਂ ਵੀ ਤੁਹਾਡੀ ਮਾਂ ਦਾ ਘਰ ਹੈਗਾ, ਪਰ ਸਮਾਜ ਨਹੀਂ ਜਿਉਣ ਦਿੰਦਾ ਤਲਾਕਸ਼ੁਦਾ ਕੁੜੀਆਂ ਨੂੰ।
ਕਿੱਥੇ ਬਿਜ਼ੀ ਆ? ਐਦਾਂ ਕਰਦੀ ਹਾਂ, ਗੁਰਵਿੰਦਰ ਨੂੰ ਫੋਨ ਕਰਦੀ ਹਾਂ। ਗੁਰਵਿੰਦਰ ਤਾਂ ਉਹਦੇ ਕੋਲ ਹੀ ਹੁੰਦਾ ਹੈ। ਗੁਰਵਿੰਦਰ।
ਹੈਲੋ।
ਹੈਲੋ।
ਹਾਂ ਸਿਮਰ।
ਹੋਰ ਗੁਰਵਿੰਦਰ, ਕਿਵੇਂ ਆ?
ਮੈਂ ਵਧੀਆ, ਤੂੰ ਦੱਸ।
ਮੈਂ ਤਾਂ ਵਧੀਆ। ਮੈਂ ਤਾਂ ਤੈਨੂੰ ਆਏਂ ਪੁੱਛਣਾ ਸੀ ਵੀ ਵਿਸ਼ਾਲੀ ਕਿੱਥੇ ਆ?
ਦੱਸੋ ਕਿਵੇਂ? ਹੈਂ?
ਮੈਨੂੰ ਤਾਂ ਕੀ ਪਤਾ, ਮੈਂ ਤਾਂ ਘਰੇ ਹੀ ਅੱਜ, ਮੈਂ ਕਾਲਜ ਨਹੀਂ ਗਿਆ।
ਉਹ ਅੱਛਾ, ਤੂੰ ਵੀ ਨਹੀਂ ਕਾਲਜ ਗਿਆ?
ਨਹੀਂ, ਮੈਂ ਤਾਂ ਗਿਆ ਨਹੀਂ ਅੱਜ।
ਮੈਂ ਫੋਨ ਕੀਤਾ ਸੀ ਉਹਨੂੰ, ਚੱਕਿਆ ਹੀ ਨਹੀਂ ਉਹਨੇ।
ਉਹ ਕਈ ਵਾਰੀ ਫੋਨ ਉਰਾਂ ਪਰਾਂ ਧਰਤਾ ਹੋਣਾ, ਮੈਂ ਲਾ ਕੇ ਦੇਖਾਂ?
ਕਰ ਲੈ ਟਰਾਈ, ਕਿਉਂਕਿ ਮੈਨੂੰ ਬਹੁਤ ਜ਼ਰੂਰੀ ਕੰਮ ਸੀ।
ਤੂੰ ਮੈਨੂੰ ਦੱਸ ਦੇ ਕੀ ਕੰਮ ਆ।
ਨਹੀਂ ਯਾਰ, ਤੂੰ ਉਹਨੂੰ ਹੀ ਕਹਿ ਦੇ ਪਲੀਜ਼।
ਲੈ ਦੇਖੀ, ਪਹਿਲਾਂ ਮੈਂ ਹੁਣ ਉਹਨੂੰ ਫੋਨ ਕਰੂੰਗਾ, ਫਿਰ ਉਹ ਤੈਨੂੰ ਫੋਨ ਕਰੂਗੀ, ਫਿਰ ਤੂੰ ਕੰਮ ਦੱਸੇਂਗੀ ਨਾ, ਮੈਂ ਉਹਨੂੰ ਕੰਮ ਹੀ ਨਹੀਂ ਦੱਸ ਤੂੰ ਸਿੱਧਾ।
ਅੱਛਾ ਠੀਕ ਆ, ਮੈਂ ਹੀ ਟਰਾਈ ਕਰ ਲੈਂਦੀ ਹਾਂ, ਮੈਂ ਹੀ ਉਹਨੂੰ ਦੱਸ ਦਿੰਦੀ ਹਾਂ ਕੀ ਕੰਮ ਆ। ਬਾਏ।
ਚੱਲ ਠੀਕ ਆ, ਤੂੰ ਲਾ ਕੇ ਦੇਖ ਲੈ ਓਕੇ।
ਠੀਕ ਹੈ।
ਠੀਕ ਆ।
ਦੇਖ ਮਾਤਾ, ਸਰਪੰਚ ਸਾਹਿਬ ਨੇ ਵੀ ਫੈਸਲਾ ਇਹੀ ਕਰਿਆ ਤੇ ਅਸੀਂ ਵੀ ਚਾਰ ਭਾਈਆਂ ਨੇ ਰਲ ਕੇ ਇਹੀ ਗੱਲ ਕਰੀ ਆ ਵੀ ਇਹ ਗੱਲ ਹੁਣ ਦੇਖ ਨੇੜੇ ਤਾਂ ਲੱਗਦੀ ਨਹੀਂ, ਹਨਾ? ਇਹ ਤਾਂ ਆਪਾਂ ਨੂੰ ਸਮਝੌਤਾ ਹੀ ਕਰਨਾ ਪਊਗਾ। ਬਾਕੀ ਤੂੰ ਮਾੜਾ ਜਿਹਾ ਮੇਰੀ ਗੱਲ ਸੁਣ, ਆ ਜਾ ਮਨਪ੍ਰੀਤ, ਤੂੰ ਵੀ ਆ ਜਾ ਮਾੜਾ ਜਿਹਾ, ਆ ਜਾਓ।
ਦੇਖ ਮਾਤਾ, ਐਵੇਂ ਹੀ ਆਪਾਂ ਦੁਬਾਰੇ ਕੁੜੀ ਨੂੰ ਤੋਰਦੇ ਹਾਂ, ਇਹਦਾ ਖੂਹ 'ਚ ਧੱਕਾ ਦੇਣ ਦੇ ਬਰੋਬਰ ਹੈ। ਇਹ ਹੈਗਾ ਥੋੜ੍ਹਾ ਜਿਹਾ ਹੰਕਾਰਿਆ ਬੰਦਾ, ਦੇਖ ਬਾਹਰੇ ਗਏ ਹੋਣੇ, ਪੈਸੇ ਦੀ ਧੌਂਸ 'ਚ ਹੈ। ਕਹਿੰਦਾ ਚੈੱਕ ਬੁੱਕ ਨਾਲ ਲਈ ਫਿਰਦਾ, ਕਹਿੰਦਾ ਮੈਂ ਤਾਂ ਖਰਚਾ ਪੱਠਾ ਦੇ ਦੂੰਗਾ। ਇਹਨੂੰ ਪੁੱਛੇ ਬੇ ਅਗਲੇ ਬੰਦੇ ਨੂੰ ਵੀ ਖਰਚਾ ਪੱਠਾ ਤਾਂ ਦੇ ਦੇਗਾ, ਸਾਡੀ ਕੁੜੀ ਦੀ ਇੱਜ਼ਤ ਦਾ ਕੋਈ ਮੁੱਲ ਨਹੀਂ।
ਉਹੀ ਤਾਂ ਮੈਂ ਕਹਿੰਦੀ ਹਾਂ ਪੁੱਤ, ਇੱਜ਼ਤਾਂ ਕਿਤੇ ਬਣਦੀਆਂ ਹੁੰਦੀਆਂ ਨੇ। ਪੈਸੇ ਤਾਂ ਇਹ ਦੇ ਦੂ, ਪਰ ਪੈਸੇ ਕਰਨੇ ਵੀ ਕੀ ਨੇ?
ਉਹੀ ਤਾਂ ਗੱਲ ਕਰਦਾ। ਬਾਕੀ ਦੇਖ ਹੁਣ ਇਹ ਤਾਂ ਮੇਰੇ ਤਾਂ ਇੱਕੇ ਗੱਲ ਆ, ਦੇਖ ਮਨਪ੍ਰੀਤ, ਅੱਜ ਹਰਮਨ ਨੂੰ ਤੋਰ ਦਾਂਗੇ, ਕੱਲ੍ਹ ਨੂੰ ਕੁੱਟਿਆ ਮਾਰਿਆ ਉੱਥੇ ਗਲ ਗੁੱਠਾ ਦੇ ਕੇ ਮਾਰਤੀ, ਕੀ ਕਰਾਂਗੇ?
ਇਹ ਤਾਂ ਹੈ, ਐਵੇਂ ਜਦੋਂ ਦੋਨਾਂ 'ਚ ਜੇ ਇੱਕ ਅੱਧਾ ਮਰ ਮਰਾ ਗਿਆ, ਉਦੋਂ ਵੀ ਤਾਂ ਟਿੱਕੇ ਬੈਠਾਂਗੇ।
ਹੈਂ, ਟਿੱਕ ਕੇ ਬੈਠਾਂਗੇ, ਆਪਣੀ ਧੀ ਤੋਂ ਵੱਧ ਕੇ ਤਾਂ ਨਹੀਂ ਆਪਾਂ ਨੂੰ ਕੁਛ ਹੈਗਾ। ਹੈਂ,
ਪਰ ਤਾਰੀ, ਤੁਸੀਂ ਕਿਹਾ ਨਹੀਂ ਵੀ ਕੁੜੀ ਤੇ ਇੱਜ਼ਤ ਨਾ ਲੱਖੀ ਨਾ ਹਜ਼ਾਰੀ, ਦੱਸ ਪੈਸੇ ਅਸੀਂ ਕੀ ਕਰਨੇ ਆ?
ਉਹ ਤਾਂ ਉਹ ਗੱਲ ਹੈ। ਹੁਣ ਮਨਪ੍ਰੀਤ ਦੇਖ, ਅਗਲਾ ਤਾਂ ਫਿਰ ਕਹਿੰਦਾ ਮੈਂ ਤਲਾਕ ਲਊਂਗਾ, ਇੱਥੇ ਦੇਖ ਪੰਚਾਇਤ 'ਚ ਸਮਝੌਤਾ ਕਰਦੇ ਤਾਂ ਵੀ ਠੀਕ ਹੈ, ਨਹੀਂ ਅਗਲਾ ਜਾ ਕੇ ਕੋਰਟ 'ਚ ਕਾਗਜ਼ ਲਾ ਦੂਗਾ ਵੀ ਭਾਈ ਮੈਂ ਰੱਖਣੀ ਨਹੀਂ, ਪੈਸੇ ਦੀ ਧੌਂਸ 'ਚ ਨੇ, ਹਵਾ ਕਰਦੇ ਨੇ। ਅਗਲੇ ਨੇ ਚਾਰ ਪੈਸੇ ਦਿੱਤੇ ਵਕੀਲ ਨੂੰ ਤਾਂ ਵੀ ਨਿਬੇੜਾਂਗੇ। ਹੁਣ ਇਹ ਠੀਕ ਹੈ ਵੀ ਭਾਈ ਜਿਹੇ ਜਿਹਾ ਆਪਣਾ ਖਰਚਾ ਵਰਚਾ ਹੋਇਆ ਲੈ ਕੇ ਆਪਣੀ ਕੁੜੀ ਆਪਣੇ ਘਰੇ, ਅਗਲਾ ਜਿੱਥੇ ਮਰਜ਼ੀ ਜਾਵੇ।
ਚਲੋ ਰਹੀ ਖਰਚੇ ਦੀ ਗੱਲ, ਆ ਜਿੰਨੇ ਵੀ ਬੰਦੇ ਮੋਤਬਾਰ ਵਿੱਚ ਬੈਠੇ ਨੇ ਨਾ, ਸਾਰੇ ਹੀ ਵਿਆਹ 'ਚ ਸੀਗੇ, ਸਾਰਿਆਂ ਨੂੰ ਹੀ ਪਤਾ ਵੀ ਕਿੰਨਾ ਕੁ ਲੱਗਿਆ।
ਮੈਂ ਤੈਨੂੰ ਉਹੀ ਗੱਲ ਕਰਦਾ ਦੇਖ।
ਨਾਲੇ ਜੇ ਕੋਈ ਇਹੀ ਜਿਹੀ ਗੱਲ ਹੋ ਗਈ ਕਰਤੀ ਇਹਨੇ, ਆਪਾਂ ਤਾਂ ਕਿਤੇ ਵੀ ਨਹੀਂ ਮਿਲਣੀ ਫਿਰ।
ਚੱਲ
ਹੁਣ ਆਪਣੇ ਸਾਹਮਣੇ ਤਾਂ ਰਹੂਗੀ।
ਹੋਰ ਮਾਂ, ਆਪਾਂ ਨੂੰ ਤਾਂ ਆਪਣੀ ਧੀ ਪਿਆਰੀ ਆ, ਆਪਾਂ ਉਹਦੇ ਤੋਂ ਕੀ ਲੈਣਾ।
ਮੈਂ ਤੈਨੂੰ ਉਹੀ ਗੱਲ ਕਰਦਾ ਵੀ ਖਰਚਾ ਵਰਚਾ ਦੇਖੋ ਤੁਸੀਂ ਕੀ ਕਹਿਣਾ, ਆਪਾਂ ਅਗਲੇ ਨੂੰ ਉਹ ਗੱਲ ਕਹਿ ਦਿੰਦੇ ਹਾਂ ਜਿਹੜੀ ਗੱਲ ਹੋਈ ਹੈ। ਜੇ ਜਿੰਨਾ ਕੁ ਮੈਨੂੰ ਪਤਾ ਵੀ ਅਗਲਾ ਆਪਣਾ ਦੇਖ 10-11 ਲੱਖ ਤਾਂ ਲੱਗਿਆ।
ਦੇਖ ਪੁੱਤ, ਸੋਨੂੰ ਇਹ ਪਤਾ ਹੈ, ਤੁਸੀਂ ਸੀ ਵਿੱਚ, ਮੈਨੂੰ ਤਾਂ ਕੁਛ ਨਹੀਂ ਔੜਦਾ ਹੁਣ।
ਕੋਈ ਨਹੀਂ, ਜਿੰਨੇ ਤੁਹਾਨੂੰ ਸਹੀ ਲੱਗਦੇ ਆ ਤੁਸੀਂ ਕਹਿ ਦਿਓ ਉਹਨਾਂ ਨੂੰ।
ਤੁਸੀਂ ਜਿਵੇਂ ਮਰਜ਼ੀ ਕਰ ਲਓ।
ਚੱਲ ਆ ਜਾਓ ਫਿਰ ਮੈਂ ਕਰਦਾ, ਆ ਜਾਓ।
ਮਾਂ, ਐਵੇਂ ਦੁਖੀ ਨਾ ਹੋ, ਤੂੰ ਚੁੱਪ ਕਰ।
ਚੱਲ ਰੋਈ ਨਾ, ਚੱਲ ਹੁਣ ਕੋਈ ਨਹੀਂ, ਜਿਹੜਾ ਕੁਛ ਹੋਣਾ ਸੀ।
ਜਿੰਨਾ ਜਿੰਨਾ ਉਹਨਾਂ ਅੱਗੇ ਢੇਰੀ ਹੋਏਗੀ।
ਹਾਂਜੀ, ਹਾਂ, ਖਰਚਾ ਦੱਸੋ ਕਿੰਨਾ?
ਮੈਂ ਸਾਈਨ ਕਰ ਦਿੰਦਾ ਜੀ, ਖਰਚਾ ਤੁਸੀਂ ਆਪਦੇ ਪੁੱਛ ਕੇ ਇਹਨਾਂ ਨੂੰ ਜਿਵੇਂ ਮਰਜ਼ੀ ਭਰ ਦਿਓ, ਕੋਈ ਚੱਕਰ ਨਹੀਂ, ਬਸ ਮੇਰੇ ਕੋਲੋਂ ਲਾ ਦਿਓ।
ਨਾ ਚੈੱਕ ਬੁੱਕ
ਹਲੋ ਸਰਪੰਚ ਸਾਹਿਬ।
ਲਓ ਵੀ ਤਾਰੀ, ਚੈੱਕ ਕਰ ਲੈ, ਜੇ ਕੋਈ ਹੋਰ ਹੁਣ ਕੋਈ ਹੈ ਛੋਟਾ ਮੋਟਾ ਉਹ ਵੀ ਦੇਖ ਲਓ।
ਨਾ ਜੀ, ਠੀਕ ਹੈ ਜੀ।
ਲਓ ਫਿਰ ਇੱਕ ਵਾਰੀ ਨਾ ਸਾਈਨ ਕਰੋ ਸਾਰੇ। ਲੈ ਵੀ ਪਹਿਲਾਂ ਤੂੰ ਕਰ, ਇੱਥੇ ਕਰ ਦੇ। ਲਓ ਬੇਟਾ। ਲਓ।
ਲਓ ਸਰਪੰਚ ਸਾਹਿਬ।
ਲਓ ਜੀ, ਲਿਖਤ ਆਪਾਂ ਕਰਤੀ, ਠੀਕ ਹੈ, ਤੇ ਕਾਨੂੰਨ ਮੁਤਾਬਕ ਪੰਚਾਇਤ 'ਚ ਜਿਹੜਾ ਉਹ ਤਲਾਕ ਹੋ ਚੁੱਕਿਆ। ਅੱਜ ਤੋਂ ਭਾਈ ਤੂੰ ਇਹਦੇ ਘਰ ਵਾਲੀ ਨਹੀਂ, ਠੀਕ ਹੈ ਜੀ?
ਠੀਕ ਹੈ ਜੀ।
ਇਹ ਅੱਜ ਤੋਂ ਬਾਅਦ ਤੂੰ ਇਹਦੇ ਘਰ ਵਾਲਾ ਨਹੀਂ। ਅੱਜ ਪੰਚਾਇਤ 'ਚ ਤੁਹਾਡਾ ਜਿਹੜਾ ਤਲਾਕ ਹੋ ਗਿਆ, ਅੱਜ ਤੋਂ ਬਾਅਦ ਤੁਸੀਂ ਆਪੋ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜੀ ਸਕਦੇ ਹੋ।
ਠੀਕ ਹੈ ਜੀ। ਬਸ ਠੀਕ ਹੈ ਜੀ।
ਚਲੋ ਠੀਕ ਹੈ ਤਾਰੀ, ਜਦੋਂ ਮਰਜ਼ੀ ਲਾ ਦਿਓ ਚੈੱਕ, ਤੁਹਾਡੇ ਕੋਲੇ ਆ ਗਿਆ ਬਾਈ।
ਠੀਕ ਹੈ ਸਰਪੰਚ ਸਾਹਿਬ, ਫਿਰ ਦਿਓ ਇਜਾਜ਼ਤ।
ਚਲੋ ਠੀਕ ਹੈ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜ਼ਿੰਦਗੀ ਸੌਖੀ ਕਰਤੀ ਸਾਡੀ।
ਹੁਣ ਕੋਈ
ਆਹ ਦੇਖਿਆ ਸੀ ਹੈ ਤਾਈ, ਇਹਦੀ ਸ਼ਕਲ ਹੈਗੀ ਆ, ਬਾਹਾਂ ਤੇ ਦੇਖ ਕੀ ਬੋਲਦਾ ਦੇਖ ਕਹਿੰਦਾ, ਜਿਹਨੂੰ ਬੋਲਣ ਦੀ ਮੱਤ ਨਹੀਂ ਉਹ ਕੀ ਘਰ ਬਾਰ ਵਸਾ ਲੂ।
ਨਹੀਂ, ਘੱਟੋ ਘੱਟ ਬੰਦਾ ਇੰਨਾ ਤਾਂ ਦੇਖਦਾ ਹੁੰਦਾ, ਮੇਰੇ ਪੰਚਾਇਤ 'ਚ ਬੈਠਾ ਜ਼ਿੰਦਗੀ ਸੌਖੀ ਕਰਤੀ। ਜ਼ਿੰਦਗੀ ਸੌਖੀ ਕਰਨ ਨੂੰ ਪਹਿਲਾਂ ਫਾਹਾ ਦਿੱਤਾ ਸੀ ਬਈ।
ਬੇਲਾਇਕ ਆ ਬੰਦਾ
ਕੀ ਕਰੀਏ ਫੱਤੇ, ਦੇਖਿਆ ਤੀ ਜਦ ਵੀ ਚੱਲ ਆਪ ਤੋਂ ਵੱਡਾ ਭਾਲਿਆ ਤੀ ਵੀ ਸੌਖੀ ਰੱਖ ਲੂਗਾ।
ਤਾਂ ਉੱਥੀ ਮਾਰ ਖਾਂਦਾ ਬੰਦਾ ਜਦੋਂ ਆਪ ਤੋਂ।
ਚੱਲ ਮਾਤਾ, ਤੁਸੀਂ ਚੱਲੋ। ਮਨਪ੍ਰੀਤ,
ਕੋਈ ਗੱਲ ਨਹੀਂ, ਬੈਠੋ ਤਾਰੀ, ਚਾਹ ਨੂੰ ਕਿਹਾ ਹੋਇਆ, ਚਾਹ ਆਉਂਦੀ ਹੈ, 2 ਮਿੰਟ ਲੱਗਣਗੇ ਚਾਹ ਨੂੰ।
ਨਾ ਚਾਹ ਤਾਂ ਬਸ ਹੀ ਹੁਣ ਟਾਈਮ ਬਸ ਟਾਈਮ ਬਹੁਤ ਹੋ ਰਿਹਾ ਘਰੇ, ਫਿਰ ਸੰਨੀ ਸੱਤ ਤੇ ਜਾਣਾ।
ਮਨਪ੍ਰੀਤ,
ਚੰਗਾ ਜੀ ਸਰਪੰਚ ਸਾਹਿਬ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਤੁਸੀਂ ਲੈ ਕੇ ਜਾਓ ਇਹਨਾਂ ਨੂੰ।
ਹਰਮਨ, ਚਲੋ
ਚਲੋ ਭਾਈ ਚਲੋ, ਗੱਡੀ 'ਚ ਉੱਥੇ ਚਲੋ।
ਜਾਓ ਤੁਸੀਂ।
ਹੋਰ
ਘਰੇ ਚਲੋ।
ਆ ਜਾ ਭੈਣੇ, ਚੱਲੀਏ।
ਚੱਲ ਚੱਲ ਭੈਣੇ।
ਚੱਲ ਹੁਣ ਨਾ ਸੋਚ ਬਾਹਲਾ।
ਹਾਂ।
ਰੋ ਨਾ ਭਾਈ, ਹੁਣ ਤਾਂ ਉਹਦਾ ਬੇਲਾਇਕੀ ਦੀ ਵਧੀਆ ਹੋਇਆ ਪੈਂਡਾ ਉਹ ਹੋਇਆ।
ਮੰਮੀ, ਏ ਮੰਮੀ,
ਹੈ ਨਹੀਂ ਘਰੇ ਉਹ।
ਉਹ ਆਏ ਨਹੀਂ ਹਜੇ ਤੱਕ?
ਤੈਨੂੰ ਨਹੀਂ ਪਤਾ ਲੱਗਿਆ? ਉਹ ਤਾਂ ਸਵੇਰ ਦੇ ਗਏ ਹੋਏ ਨੇ।
ਓਏ ਉਹ ਤਾਂ ਠੀਕ ਆ, ਪਰ ਹੁਣ 2 ਵੱਜ ਰਹੇ ਨੇ, ਉਹ ਹਲੇ ਤੱਕ ਆਏ ਨਹੀਂ ਹੈਗੇ।
ਵੇ ਉਹ ਕੀ ਦਾਈ ਨੂੰ ਹੱਥ ਲਾਣ ਗਏ ਨੇ? ਨਾਲੇ ਐਡੀ ਛੇਤੀ ਨਿਬੜ ਜੂ ਕੰਜਰਾਂ ਦਾ ਸਿਆਪਾ?
ਮੈਨੂੰ ਅੱਜ ਵੀ ਨਹੀਂ ਨਿਬੜਦਾ ਲੱਗਦਾ ਕੰਮ ਉਹਨਾਂ ਦਾ, ਤੀਏ ਦਿਨ ਤਾਰੀ ਨੂੰ ਫੋਨ ਕਰਕੇ ਬੁਲਾ ਲੈਂਦੇ ਨੇ।
ਵੇ ਉਹ ਤਾਂ ਹੈਗਾ ਇਹੋ ਜਿਹਾ ਜਿਹੜਾ ਉਹਨਾਂ ਦੇ ਮਗਰ ਲੱਗ ਜਾਂਦਾ। ਤੂੰ ਬਚ ਕੇ ਰਹੀਂ, ਕਿਤੇ ਤੂੰ ਨਾ ਮਗਰ ਲੱਗ ਜੀ।
ਲੈ ਮੈਂ ਕੀ ਕਰਨ ਜਾਣਾ ਉੱਥੇ, ਮੇਰੀ ਕਿਹੜਾ ਕੋਈ ਰਿਸ਼ਤੇਦਾਰੀ ਆ?
ਆਹੋ, ਜਦੋਂ ਘਰੇ ਆਉਂਦੀਆਂ ਨੇ ਦੇਖ ਤਾਂ ਲੈ ਕੇ ਪੁੱਛ ਪੁੱਛ ਕਰਦਾ ਹੁੰਦਾ।
ਉਹ ਲੈ ਭੈਣੇ, ਤੂੰ ਨਹੀਂ ਮੇਰੀ ਗੱਲ ਸਮਝਦੀ। ਹੁਣ ਜੇ ਕੋਈ ਰਿਸ਼ਤੇਦਾਰ ਘਰੇ ਆਇਆ, ਬੁਲਾਉਣਾ ਤਾਂ ਪਊਗਾ। ਜੇ ਨਾ ਬੁਲਾਈਏ, ਅਗਲਾ ਕਹੂ ਪਤਾ ਨਹੀਂ ਕਿਹੜੀ ਆਕੜ 'ਚ ਫਿਰਦਾ।
ਬੇ ਬਸ ਕਰਿਆ ਕਰ, ਆਕੜ ਆਕੜ ਲਾ ਰੱਖੀ ਐ। ਮੈਂ ਦੇਖ ਲੈ ਬਾਹਲਾ ਮੂੰਹ ਨਹੀਂ ਲਾਉਂਦੀ ਉਹਨਾਂ ਨੂੰ। ਚੱਲ ਤੂੰ ਮੈਨੂੰ ਐਂ ਦੱਸ ਵੀ ਤੈਨੂੰ ਕੀ ਕੰਮ ਆ ਮਾਂ ਤੋਂ?
ਮੈਨੂੰ ਤਾਂ ਪੈਸੇ ਚਾਹੀਦੇ ਸੀ।
ਕੀ ਕਰਨੇ ਵੀ ਤੂੰ ਪੈਸੇ?
ਉਹ ਕਰਨ ਨੂੰ ਮੈਂ ਕੀ ਕਰਨਾ, ਉਹ ਤਾਂ ਮੇਰੇ ਫੋਨ ਦਾ ਚਾਰਜ ਜਿਹਾ ਖਰਾਬ ਹੋ ਰਿਹਾ, ਉਹ ਲੈ ਕੇ ਆਉਣਾ ਸੀ।
ਤੇ ਮੇਰੇ ਵਾਲਾ ਲਾ ਲੈਂਦਾ ਨਾ।
ਉਹ ਤੂੰ ਕਿਹੜਾ ਇੱਥੇ ਮਹੀਨਾ ਰਹਿਣਾ ਹੈ, ਤੀਏ ਦਿਨ ਤੂੰ ਵਗ ਜਾਣਾ, ਫਿਰ ਮੈਂ ਕਿਹਦਾ ਲਾਉਂਗਾ? ਲਿਆਉਣਾ ਤਾਂ ਪਊ ਆਪਦਾ।
ਬੇ ਮੇਰੀ ਗੱਲ ਸੁਣ ਲਾ, ਦੁਪਹਿਰਾ ਦੇਖ ਲੈ ਕਿੱਡਾ ਚੜਿਆ ਹੋਇਆ, ਮੱਚ ਜਾਏਗਾ ਬਾਹਰ ਗਿਆ ਜੇ, ਅੰਦਰ ਬਹਿ ਜਾ ਆਰਾਮ ਨਾਲ।
ਅੰਦਰ ਕਿਹੜਾ ਤੁਸੀਂ ਏਸੀ ਲਾ ਰੱਖਿਆ?
ਲੈ ਹੁਣ ਗਾਹਾਂ ਇਹਨੂੰ ਏਸੀ ਭਾਲਦਾ ਭਾਈ, ਇਹ ਤਾਂ ਅੰਦਰ ਬਹਿ ਜਾ ਨਾ ਆਰਾਮ ਨਾਲ, ਸ਼ਾਮ ਨੂੰ ਵਗ ਜੀ।
ਲੈ ਸ਼ਾਮ ਨੂੰ ਕਿਵੇਂ ਵਗ ਜਾ? ਹੁਣ ਤਾਂ ਮੈਂ ਮੁੰਡੇ ਨੂੰ ਕਿਹਾ ਹੋਇਆ, ਉਹ ਮੇਰੇ ਨਾਲ ਵਗ ਜੂਗਾ, ਸ਼ਾਮ ਨੂੰ ਮੈਨੂੰ ਇਕੱਲੇ ਨੂੰ ਜਾਣਾ ਪਊਗਾ।
ਮੁੰਡੇ ਨੂੰ ਤਾਂ ਤੂੰ ਐਂ ਤਿਆਰ ਕੀਤਾ ਹੋਇਆ ਵੇ ਜਿਵੇਂ ਤੂੰ ਬਹੂ ਲਿਆਉਣੀ ਹੁੰਦੀ ਆ। ਕੱਲਾ ਵਗ ਜੀ ਨਾ, ਐਡੀ ਕਿੱਡੀ ਕਿ ਤੂੰ ਖਰੀਦਦਾਰੀ ਕਰਕੇ ਲਿਆਉਣੀ ਆ।
ਚੱਲ ਚੰਗਾ ਛੱਡ, ਮੈਂ ਤਾਂ ਜਾਂਦਾ ਹੀ ਨਹੀਂ ਹੈਗਾ। ਆਹ ਚਾਹ ਬਣਾਈ ਆ,
ਚਾਹ ਤਾਂ ਬਣੀ ਪਈ ਆ, ਆਪਦੀ ਚਾਹ ਦਾ ਘੁੱਟ ਭਰ ਲਾ ਤੇ ਜਾ ਕੇ ਮੈਸਾਂ ਨੂੰ ਨਾ ਸੰਨੀ ਰਲਾ ਦੇ।
ਹੁਣ ਆਹ ਕੰਮ ਵੀ ਮੈਂ ਕਰਾਂ?
ਫਿਰ ਹੋਰ ਕੰਮ ਮੈਂ ਕਰੂੰਗੀ, ਮੈਂ ਆ ਸਿਆਪੇ ਕਰਨ ਨੂੰ ਥੋੜਾ ਆਈ ਆ। ਮੈਥੋਂ ਨਹੀਂ ਹੁੰਦੇ ਇਹੋ ਜਿਹੇ ਨਾਲੇ ਭਾਈ, ਮੈਨੂੰ ਤਾਂ ਗਰਦ ਜੀ ਉੱਡਦੀ ਆ ਉਹਨਾਂ ਦੀ। ਹੋਰ
ਚੱਲ ਚੰਗਾ ਫਿਰ ਮੈਨੂੰ ਚਾਹ ਪਾ ਕੇ ਲਿਆ ਦੇ, ਮੈਂ ਨੂੰ ਹੀ ਕਰਨਾ ਪਊ ਸਾਰਾ ਕੁਛ।
ਬਹਿ ਜਾ, ਲਿਆਨੀ ਆ।
ਬਸ ਬਸ, ਕਿੰਨਾ ਕੁ ਰੋਈ ਜਾਵੇਂਗੀ ਹੋਰ?
ਹੋਰ ਭੈਣੇ ਤੂੰ ਹੀ ਦੱਸ ਹੁਣ।
ਰੋਣ ਨਾਲ ਦੱਸ ਕੀ ਹੋ ਜਾਊਗਾ?
ਬਸ ਪੁੱਤ ਬਸ, ਬਸ ਕਰ,
ਨਾ ਆ ਜਾ।
ਨਾਲੇ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ।
ਹਰਮਨ ਉਹ ਤੂੰ ਹੀ ਰੋਈ ਜਾਇਆ ਕਰਦੇ, ਫਿਰ ਰੋ ਕੇ ਕੀ ਭਲਾ ਕੋਈ ਹੱਲ ਹੋ ਜਾਂਦਾ ਹੁੰਦਾ?
ਗਰਮੀ ਐ, ਚੱਕਰ ਖਾ ਲੇਗੀ, ਚੁੱਪ ਕਰ, ਚੱਲ ਆ ਜਾ। ਉਹ ਬੌਲੀ ਭੈਣ ਆ, ਉਹੀ ਗੱਲਾਂ ਤੇਰੀਆਂ ਵਾਰੀ ਵਾਰੀ। ਤੇ ਚੱਕ ਲੈ ਮਨਪ੍ਰੀਤ, ਕੁਰਸੀ ਲਿਆ।
ਲੈ ਬਹਿ ਜਾ।
ਬਹਿ ਜਾ, ਬੈਠ ਉਰੇ।
ਬਹਿ ਜਾ, ਬਹਿ ਜਾ, ਰੋ ਨਾ ਪੁੱਤ, ਬਸ ਤੇਰੀ ਕਿਸਮਤ 'ਚ ਸੀ ਜਿਹੜਾ ਕੁਛ ਬਣ ਗਿਆ, ਕਿਉਂ ਰੋਣੀ?
ਬਸ ਕਰ, ਬਹਿ ਜਾ ਭੂਆ।
ਬਸ ਮੇਰੇ ਪੁੱਤ, ਰੋਇਆ ਨਹੀਂ ਕਰਦੇ,
ਉਹਦਾ ਹੋ ਗਿਆ ਜਿਹੜਾ ਕੁਛ ਹੁਣ ਹੋਣਾ ਸੀ।
ਬਸ ਬਸ
ਰੋਇਆ ਨਹੀਂ ਕਰਦੇ ਪੁੱਤ, ਰੋਇਆ ਨਹੀਂ ਕਰਦੇ ਬਸ।
ਬਸ ਕਰ।
ਪੁੱਤ, ਕਿੰਨਾ ਕੁ ਰੋਈ ਜਾਵੇਂਗੀ? ਹਟ ਜਾਈਦਾ ਹੁੰਦਾ ਕਹੇ ਤੋਂ, ਸੰਭਲ ਜਾ। ਕਿਉਂ ਐਵੇਂ ਕਮਲੀ ਹੋਈ ਹੈ? ਉਹਦਾ ਕੀ ਜਾਂਦਾ ਹੈ?
ਰੋਣ ਨੂੰ ਭੂਆ ਹੱਲ ਵੀ ਨਹੀਂ ਕੋਈ ਆਪਣੇ ਲਵੇ, ਰੋ ਕੇ ਕਿਹੜਾ ਕੋਈ ਹੱਲ ਨਿਕਲ ਜੂਗਾ ਉਹਦਾ?
ਕੋਈ ਸਹਾਰਾ ਤਾਂ ਲੱਗਦਾ ਨਹੀਂ।
ਜਿਹੜਾ ਹੋ ਗਿਆ ਜਿਹੜਾ ਕੁਛ ਹੋਣਾ ਸੀ।
ਕਮਲੀ ਹੈ ਤੂੰ?
ਓਹੋ ਬਸ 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 ਕਰ, ਲੈ ਪਾਣੀ ਦੇ ਪੁੱਤ, ਬਸ ਬਸ, ਪਾਣੀ ਪੀ, ਪਾਣੀ ਪੀ,
ਲੈ ਲੈ ਪਾਣੀ ਪੀ, ਲੈ ਪਾਣੀ ਪੀ, ਪਾਣੀ ਲੈ ਪੀ ਮੇਰੇ, ਲੈ ਪੀ ਲੈ ਪੁੱਤ, ਪਾਣੀ ਪੀ ਮੇ।
ਪੀ ਲੈ, ਪੀ ਲੈ ਪੁੱਤ, ਘੁੱਟ ਭਰ ਲੈ, ਭਰ ਲੈ ਘੁੱਟ, ਭਰ ਲੈ, ਆਖੇ ਲੱਗੀ ਤੈਨੂੰ।
ਭੈਣੇ ਕਿਉਂ ਬੋਲਿਆ ਵਾਂਗੂ ਕਰੀ ਜਾਨੀ ਐ? ਰੋਣ ਨਾਲ ਸਾਰਾ ਕੁਝ ਵਾਪਸ ਹੋ ਜਾਊਗਾ? ਨਾਲੇ ਤੂੰ ਤਾਂ ਭੈਣੇ ਸ਼ੁਕਰ ਮਨਾ ਇਹੋ ਜਿਹੇ ਬੰਦੇ ਤੋਂ ਖਹਿੜਾ ਛੁੱਟਿਆ। ਕਿੰਨਾ ਟਾਈਮ ਜੂਝਦੀ ਉਹਦੇ ਨਾਲ। ਅੱਜ ਤੈਨੂੰ ਔਖੇ ਸੌਖੇ ਹੋ ਕੇ ਚੱਲ ਨੀਵੇਂ ਹੋ ਕੇ ਤੋਰ ਦਿੰਦੇ ਉਹਦੇ ਨਾਲ, ਫਿਰ ਉਹ ਹਟ ਜਾਂਦਾ। ਉਹਨੇ ਆਹੀ ਲੱਛਣ ਕਰਨੇ ਤੀ, ਆਹੀ ਕਰਤੂਤ ਰਹਿਣੀ ਤੀ ਉਹਦੀ। ਉਹ ਬੰਦਾ ਹੀ ਇਸੇ ਕਾਬਲ ਆ। ਪੈਸੇ ਦਾ ਹੰਕਾਰਿਆ ਬੰਦਾ ਸਾਰੀ ਉਮਰ ਲੋਟ ਨਹੀਂ ਆਉਂਦਾ। ਉਹਦੇ ਨਾਲੋਂ ਚੰਗਾ ਤੂੰ ਆਪਦੇ ਘਰ ਹੀ ਠੀਕ ਹੈ। ਚੰਗਾ ਹੁਣ ਨਾ ਰੋਈ।
ਹੋਰ ਰੋਣ ਐ ਕਰ ਮਨਪ੍ਰੀਤ, ਇਹਨੂੰ ਅੰਦਰ ਲੈ ਜਾ।
ਪਾਣੀ ਪਿਆ ਦੇ ਠੰਡਾ, ਗਰਮੀ ਜ਼ਿਆਦੇ ਹੈ।
ਜਾ ਪੁੱਤ।
ਜਾ ਭੈਣੇ, ਅੰਦਰ ਬਹਿ ਜਾ ਤੂੰ ਜਾ ਕੇ।
ਜਾ ਵਗ ਜਾ, ਖੜੀ ਹੋ ਲੈ।
ਜਾ ਪੁੱਤ।
ਚੱਲ ਹਰਮਨ।
ਖੜੀ ਹੋ ਜਾਂ ਅੰਦਰ ਬਹਿ ਜਾ ਦੋਏ ਭੈਣਾਂ ਜਾ ਕੇ।
ਹੋਇਆ ਤਾਂ ਪੁੱਤ ਮਾੜਾ ਹੀ ਹੈ, ਉਹਦੇ ਵੀ ਕੀ ਸਾਰੇ ਆ, ਬਸ ਕੇ ਘਰ ਉੱਜੜ ਗਿਆ ਵਿਚਾਰੀ ਦਾ।
ਮਾਸੀ, ਫਿਰ ਹੱਲ ਵੀ ਨਹੀਂ ਕੋਈ, ਕਰਦੇ ਵੀ ਕੀ ਆਪਾਂ, ਜਦੋਂ ਬੰਦੇ ਨੇ ਲਾਲ ਲਕੀਰ ਖਿੱਚਤੀ, ਕਿੰਨਾ ਕੁ ਜ਼ੋਰ ਲਾਈ ਜਾਂਦੇ।
ਅਸਲ ਤਾਂ ਪੁੱਤ ਉਹ ਬੰਦਾ ਕਬੀਲਦਾਰ ਹੈ ਹੀ ਨਹੀਂ ਸੀ।
ਹੈ ਹੀ ਨਹੀਂ, ਬਸ ਗੱਲ ਤਾਂ ਇਹੀ ਮੁੱਕਦੀ ਐ।
ਹੈਂ।
ਜੇ ਗੱਲ ਲਵੇ ਲਾਉਂਦਾ ਮਾੜੀ ਮੋਟੀ, ਫਿਰ ਤਾਂ ਆਪਾਂ ਵੀ ਨੀਵੇਂ ਹੁੰਦੇ। ਉਹਨੇ ਤਾਂ ਸਿਰ ਹੀ ਲਾ ਰੱਖੀ ਆ ਗੱਲ ਵੀ ਮੈਂ ਤਾਂ ਦੇਖਾ ਭਾਈ ਵਸਾਉਣੀ ਏ।
ਹਾਂ,
ਪਹਿਲਾਂ ਦੋ ਤਿੰਨ ਵਾਰੀ ਪਹਿਲਾਂ ਪੰਚਾਇਤ ਬੈਠੀ, ਪਹਿਲਾਂ ਬਥੇਰਾ ਸਮਝਾਇਆ, ਚੱਲ ਮਾੜਾ ਮੋਟਾ ਲਵੇ ਲੱਗ ਜਾਂਦੀ ਸੀ ਗੱਲ।
ਇਹੀ ਤਾਂ ਕਸੂਰ ਹੋ ਗਿਆ ਭੈਣ ਜੀ, ਜਦੋਂ ਬਿੰਦੇ ਬਿੰਦੇ ਪੰਚਾਇਤਾਂ ਤੇ ਆ ਕੇ ਗੱਲਾਂ ਫੇਰ ਉੱਥੇ ਹੀ ਲਿਆਣੀ, ਫੇਰ ਉੱਥੇ ਹੀ ਫੇਰ ਗੱਲ ਵਗ ਜਾਣੀ। ਵਿਗੜਦਾ ਕੰਮ ਇੱਥੋਂ ਹੀ ਹੈ। ਜਿਹੜਾ ਧੀ ਪੁੱਤ ਸਿਆਣਾ ਹੁੰਦਾ ਹੈ, ਉਹ ਸਾਰੀ ਗੱਲ ਨੂੰ ਸਮਝ ਲੈਂਦਾ ਹੈ। ਹੁਣ ਮੇਰਾ ਤਾਰੀ ਹੈ, ਸਾਰਾ ਦੁੱਖ ਸੁੱਖ ਸਮਝਦਾ ਹੈ। ਭੈਣ ਜੀ, ਮੇਰਾ ਪੁੱਤ ਤਾਂ ਸਾਰੀ ਕਬੀਲਦਾਰੀ ਦੇ ਵਿੱਚ ਦੀ ਲੰਘਿਆ ਹੋਇਆ ਸੀ, ਇਹਨੂੰ ਤਾਂ ਸਾਰਾ ਪਤਾ ਹੈ ਵੀ ਘਰ-ਬਾਰ ਕਿਵੇਂ ਵਸਾਈਦੇ, ਕਿਵੇਂ ਚੱਲਦੇ ਨੇ ਕੰਮ। ਪਰ ਤੁਸੀਂ ਵੀ ਜ਼ਿਆਦਾ ਉਹਦੀ ਸਹਾਇਤਾ ਕਰਦੇ ਸੀ, ਸੱਤ ਸੱਤ ਕੌਲੀਆਂ ਲਾਉਂਦੇ ਸੀ ਆਉਂਦੇ ਨੂੰ। ਉਹ ਕਰਾਦਰ ਵੀ ਇੰਨਾ ਹੁੰਦਾ ਸੀ, ਅਗਲਾ ਚਾਂਬਲੇ ਵੀ ਕਿਵੇਂ ਨਾ। ਮੇਰੇ ਪੁੱਤ ਨੇ ਤਾਂ ਕਦੇ ਜਾ ਕੇ ਆਈ ਨਹੀਂ ਸੀ ਕਿਹਾ ਰੁੱਖੀ ਖਾ ਕੇ ਆਇਆ ਕਿ ਮਿੱਸੀ ਮਾਂ। ਇਹ ਤਾਂ ਜੇ ਚਟਣੀ ਨਾ ਫੜਾ ਦੇਣਾ, ਉਹ ਵੀ ਸਬਜ਼ੀ ਸਮਝ ਕੇ ਖਾ ਜਾਂਦਾ ਸੀ। ਪਰ ਜਿਵੇਂ ਉਹਦਾ ਤੁਸੀਂ ਉਕਰਾਦਰ ਕਰਿਆ ਸੀ, ਟੇਬਲ ਲਾਉਂਦੇ ਸੀ, ਅੱਜ ਦੇਖ ਲਓ ਤੁਹਾਡੇ ਨਾਲ ਕੀ ਕਰਕੇ ਗਿਆ। ਜਿਹੜੇ ਜਿਹੜੇ ਪੁੱਤ ਮੂੰਹ ਨਾਲ ਸਰਾਹ ਦੀਏ ਨਾ, ਮਗਰੋਂ ਉਹੀ ਬੰਦਾ ਨਿੰਦਣਾ ਪਵੇ, ਬੜਾ ਔਖਾ ਹੈ।
ਕਦਰ ਨਹੀਂ ਪਾਈ ਮਾਂ। ਆਪਾਂ ਤਾਂ ਕਦੇ ਬਗਾਨੇ ਵਾਲਾ ਕੰਮ ਸਮਝੀ ਨਹੀਂ ਮਾਂ।
ਹਾਂ
ਆਪਾਂ ਤਾਂ ਐ ਸਮਝੀ ਜਿਹੇ ਜਿਹਾ ਆਪਦੇ ਘਰੇ ਆਏ ਆ, ਉਹੇ ਜਿਹਾ ਉਰੇ ਆਏ ਆ। ਨਾ ਤਾਂ ਪ੍ਰਾਹੁਣੇ ਵਾਲੀ ਦਿਖਾਈ ਕਦੇ ਹੈਂ। ਉਹ ਹੈਗੀ ਐਵੇਂ ਦਾ ਤੀ, ਉਹ ਤਾਂ ਮੂੰਹ ਹੀ ਨਹੀਂ ਮਿਲਾਉਂਦਾ ਤੀ। ਜੇ ਕਈ ਵਾਰ ਇਕੱਠੇ ਹੋ ਜਾਂਦੇ ਉਰੇ ਹੈਂ, ਤਾਂ ਆਪ ਨਾਲ ਦੀ ਨਾਲ ਕਹਿੰਦਾ ਮੈਂ ਤਾਂ ਬਈ ਬਾਹਰ ਅੰਦਰ ਖਾਊਂਗਾ, ਮੈਂ ਨਹੀਂ ਉਰੇ ਖਾਂਦਾ।
ਹਾਂ,
ਲੈ ਵੀ ਤੂੰ ਆਇਆ ਆਪਦੇ ਸਹੁਰੇ ਪਰਿਵਾਰ ਹੈ, ਉਰੇ ਬੈਠ, ਅਗਲਿਆਂ 'ਚ ਗੱਲਾਂ ਕਰ, ਉਰੇ ਖਾ ਪੀ।
ਲੈ ਦੇਖ ਲੈ। ਹਾਂ
ਚੱਕਦਾ ਗੱਡੀ ਜੀ ਲਹਿਰੇ ਵੱਜਦਾ, ਉੱਥੇ ਖਾ ਕੇ ਆ ਕੇ ਉਰੇ ਪੈ ਜਾਂਦਾ।
ਪੁੱਤ, ਇਹ ਵੀ ਸੋਚਣ ਦੀਆਂ ਗੱਲਾਂ ਹੁੰਦੀਆਂ ਨੇ। ਪ੍ਰਾਹੁਣੇ ਵਾਲੀ ਤੜ ਵੀ ਉੱਥੇ ਦਿਖਾਓ ਜਿੱਥੇ ਮੂਹਰੇ ਕੋਈ ਝੱਲਣ ਯੋਗ ਹੋਵੇ।
ਝੱਲਣ ਜੋਗਾ ਹੋਵੇ ਕੋਈ ਸਾਲਾ ਹੁੰਦਾ ਉਹਦੇ ਨਾਲ ਵਗ ਜਾ ਬਾਹਰ ਅੰਦਰ।
ਇਹ ਕੀ ਦਿਖਾਵੇ ਇਹਨੂੰ ਵਿਚਾਰੀ ਨੂੰ? ਹਾਂ
ਬੁੜੀਆਂ ਹੈਗੀਆਂ ਨੇ ਵਿਚਾਰੀਆਂ ਵੀ ਉਰੇ ਆ ਕੇ ਦੁੱਖ ਸੁੱਖ ਤਾਂ ਕੀ ਕਰਨਾ ਤੀ, ਸਮਾਂ ਕਰਤੂਤ ਖੰਡਿਆਉਂਦਾ।
ਪੁੱਤ, ਉਹ ਤਾਰੀ ਥੋੜੋ ਬਣ ਜੂਗਾ ਹੈ
ਕਰਦੀ ਵੀ ਕੀ ਭੈਣੇ, ਐਂ ਕਹਿ ਦਿੰਦੀ ਵੀ ਚੱਲ ਇਹਦਾ ਥੋੜ੍ਹਾ ਜਿਹਾ ਅੱਥਰਾ ਜਿਹਾ ਸੁਭਾਅ ਹੈ, ਤਾਰੀ ਦਾ ਸੁਭਾਅ ਸੀ, ਉਹ ਤਾਂ ਸਾਡੇ ਵਿੱਚ ਬਹਿੰਦਾ ਆ ਕੇ ਵੀ ਇਕੱਲਾ ਜਿਹਾ ਰਹਿੰਦਾ, ਤਾਂ ਮੈਂ ਕਹਿ ਦਿੰਦੀ ਵੀ ਤਾਰੀ ਤਾਂ ਆਪਣੇ ਘਰ ਦਾ ਜਵਾਕ ਹੈ ਕੁੜੇ, ਘਰਦਿਆਂ ਵਾਂਗੂ ਹੈ, ਵੀ ਇਹ ਥੋੜ੍ਹਾ ਜਿਹਾ ਹੋਰ ਸੁਭਾਅ ਦਾ ਭਾਈ, ਚੱਲ ਇਹਦੇ ਵਾਸਤੇ ਅਲਾਈਦੀ ਬਣਾ ਦਿਓ ਕੋਈ ਚੀਜ਼।
ਭਾਈ।
ਤਾਰੀ ਤਾਂ ਜੇ ਅਸੀਂ ਕੁੰਡੇ 'ਚ ਚਟਨੀ ਕੁੱਟੀ ਹੁੰਦੀ ਉਹਦੇ ਨਾਲ ਖਾ ਲੈਂਦੇ, ਜੇ ਦਾਲ ਸਬਜ਼ੀ ਬਣਾਈ ਹੁੰਦੀ ਕਦੇ ਮੈਂ ਕਹਿ ਦਿੰਦੀ ਵੀ ਹੋਰ ਬਣਾ ਲਓ, ਇਹ ਕਹਿ ਦਿੰਦਾ ਬਸ ਆਹੀ ਠੀਕ ਹੈ ਜਿਹੜੀ ਘਰੇ ਬਣੀ ਹੋਈ ਹੈ। ਇਹਨੇ ਤਾਂ ਕਦੇ ਅੱਡ ਦੀ ਦਾਲ ਨਹੀਂ, ਸਬਜ਼ੀ ਨਹੀਂ ਭਾਲੀ ਭੈਣੇ। ਕੀ ਕਰਦੀ ਸੀ? ਮੈਂ ਕਹਿੰਦੀ ਚੱਲ ਵੱਡਾ ਹੈ, ਕੋਈ ਨਾ ਕੋਈ ਨਾ ਪੁੱਤ, ਇਹਦਾ ਤਾਂ ਸੁਭਾਅ ਹੈ ਜਿਹਾ ਜਿਹਾ, ਉਹੋ ਜਿਹਾ ਵਰਤ ਲਓ।
ਭੈਣੇ, ਮੈਂ ਤਾਂ ਮੇਰੇ ਪੁੱਤ ਨੂੰ ਸਿੱਖਿਆ ਹੀ ਇਹ ਦਿੱਤੀ ਹੈ, ਪੁੱਤ ਅੰਨ ਭਗਤ 'ਚ ਨਾ ਨਖਰੇ ਨਹੀਂ ਕਰੀਦੇ ਹੁੰਦੇ, ਰੁੱਖੀ ਮਿੱਸੀ ਜਿਹੀ ਜੀ ਮਿਲੇ ਬਸ ਪਰਮਾਤਮਾ ਦਾ ਨਾਮ ਲੈ ਕੇ ਛਕ ਲਵੇ।
ਕਰੀਏ ਕੀ ਫਿਰ ਮਾਸੀ, ਹੁਣ ਬਾਹਰ ਅੰਦਰ ਦਾ ਖਾਂਦਾ ਪੀਂਦਾ ਸੀ, ਐਂ ਆਉਂਦਾ ਸੀ ਵੀ ਚੱਲ ਜਿਹੜੇ ਕੋਈ ਚੀਜ਼ ਭਾਲਦਾ ਖਵਾ ਦਈਏ। ਆਪਣੇ ਵੱਲੋਂ ਤਾਂ ਨਹੀਂ ਕੋਈ ਕਸਰ ਹੈਗੀ ਸੀਗੀ, ਆਪਾਂ ਨੂੰ ਤਾਂ ਇਹ ਵੀ ਉਨੀ ਪਿਆਰਾ ਸੀਗਾ, ਉਹ ਵੀ ਉਨੀ ਸੀਗਾ।
ਅੱਜ ਤਾਂ ਨਖਰੇ ਕਰਿਆ ਕਰੇ ਆ ਕੇ ਬੈਠਿਆ ਕਰਿਆ ਕਰੇ, ਕਦੇ ਕਰਿਆ ਕਰੇ ਮੇਰੇ ਬੂਟ ਇੰਨੇ ਦੇ ਲਿਆਂਦੇ ਨੇ ਫਲਾਣੇ। ਹੁਣ ਮੈਂ ਦਰਵੇਸ਼ ਉਹੀ ਗੱਲ ਚੱਕ ਕੇ ਮੈਂ ਤਾਂ ਚੱਪਲਾਂ 'ਚ ਹੀ ਆ ਜਾਇਆ ਕਰਾਂ ਉਰੇ। ਅੱਜ ਵੀ ਆਹ ਦੇਖ ਲੈ, ਸਮਝੌਤੇ ਦੇ ਕੇ ਤੀ ਜਦੋਂ ਤੁਸੀਂ ਫੋਨ ਕਰਿਆ ਨਾਲ ਦੀ ਨਾਲ ਐਂ ਚੱਪਲਾਂ 'ਚ ਹੀ ਮੈਂ ਤੁਰ ਪਿਆ।
ਪੁੱਤ ਸ਼ਾਬ ਹੈ ਹੀ
ਉਹ ਅੱਛਾ ਤੀ ਥੋੜ੍ਹਾ ਜਿਹਾ ਉਹ।
ਹਾਂ
ਓਛਾ ਸੀ, ਤਾਂ ਹੀ ਤਾਂ ਕਹਿੰਦੀ ਆ ਜੇ ਓਛਾ ਸੀ ਤਾਂ ਹੀ ਤਾਂ ਆਹ ਨੌਬਤ ਨੂੰ ਪਹੁੰਚ ਗਏ, ਨਹੀਂ ਉਹਦਾ ਘਰ ਹੀ ਨਾ ਵਸਾ ਲੈਂਦਾ।
ਕਾਹਨੂੰ ਭੂਆ ਚੱਕਰਾਂ 'ਚ ਪਈ ਐ, ਕੁਛ ਨਹੀਂ ਹੁੰਦਾ। ਦੇਖ ਬਾਈ, ਜਿਹੜਾ ਕੁਛ ਬਣਨਾ ਸੀ ਉਹ ਤਾਂ ਬਣ ਗਿਆ, ਕਾਹਨੂੰ ਆਪਾਂ ਅਗਲੇ ਦੀਆਂ ਉਹੀ ਗੱਲਾਂ ਕਰੀ ਜਾਣਾ, ਛੱਡੋ ਪਰਾਂ।
ਹਾਂ, ਛੱਡੋ ਖਹਿੜਾ।
ਹੋਰ
ਮਾਤਾ ਆ ਚੈੱਕ ਇਹ ਖਾਤੇ 'ਚ ਲਾ ਲਈ ਤੂੰ।
ਇਹ ਪੁੱਤ ਤੂੰ ਆਪਦੇ ਖਾਤੇ 'ਚ ਲਵਾ ਕੇ ਕਢਾ ਕੇ ਦੇ ਦੀ, ਇਹ ਵਿਚਾਰੀਆਂ ਕਿੱਥੇ ਫਿਰਨੀਆਂ ਧੱਕੇ ਖਾਂਦੀਆਂ ਬੈਂਕਾਂ 'ਚ।
ਹਾਂ ਤਾਰੀ, ਐਂ ਕਰ ਲਈ ਪੁੱਤ।
ਹਾਂ, ਤੂੰ ਕਢਾ ਕੇ ਪੈਸੇ ਦੇ ਦੀ ਜਦੋਂ ਤੇਰਾ ਟਾਈਮ ਲੱਗਿਆ, ਆਪਦੇ ਖਾਤੇ ਲਵਾ ਲਈ।
ਦੇਖੀ ਜੇ ਕਿਤੇ ਤਾਰੀ ਸਕੀਮ ਪਾ ਗਿਆ ਤੇ ਚੈੱਕ ਵਾਲੇ ਸਾਰੀ ਪੈਸੇ ਲੈ ਗਏ, ਆਪਾਂ ਨੂੰ ਰੁਕਣਾ ਪਊ, ਕਹਿਣਾ ਪਊ ਕੁਛ ਨਾ ਕੁਛ। ਮੈਂ ਤਾਂ ਇਹ ਕਹਿਣਾ ਤੀ ਤਾਰੀ ਵੀ ਆ ਭੂਆ ਨੂੰ ਦੇ ਦਿੰਦਾ ਚੈੱਕ, ਜਦੋਂ ਮੇਰਾ ਟਾਈਮ ਲੱਗਿਆ ਭੂਆ ਮੈਂ ਹੱਥੋਂ ਤੜਕੇ ਆ ਕੇ ਹਰਮਨ ਦੇ ਖਾਤੇ 'ਚ ਹੀ ਲਾ ਦੂੰ।
ਹਾਂ ਬਈ।
ਐਂ ਨਾ ਬਈ ਉਹਦੇ ਪੈਸੇ ਨੇ, ਉਸੇ ਨੂੰ ਦਿੱਤੇ ਚੰਗੇ ਲੱਗਦੇ ਨੇ, ਤੁਹਾਡੇ ਖਾਤੇ 'ਚ ਕਾਹਨੂੰ ਪਾਣੇ ਨੇ।
ਉਹ ਤਾਂ ਗੱਲ ਪਹਿਲਾਂ ਬਈ, ਮੈਂ ਤਾਂ ਆਪ ਹੀ ਕਹਿੰਦਾ।
ਹਾਂ ਫੜਾ
ਲੈ ਫੜ ਮਾਤਾ।
ਪੁੱਤ ਦੇਣੇ ਤਾਂ ਉਸੇ ਨੂੰ ਹੀ ਆ ਪੈਸੇ, ਇਹ ਕਢਾ ਕੇ ਦੇ ਦਿੰਦਾ, ਗੱਲ ਤਾਂ ਇੱਕੋ ਹੀ ਆ। ਚੱਲ ਤੂੰ ਕਢਾ ਲਈ।
ਚਲ ਐਂ ਮਾਸੀ, ਆਪਾਂ ਨੇ ਤਾਂ ਦੇਣੇ ਉਸੇ ਦੇ ਖਾਤੇ 'ਚ ਹੀ ਰਖਾ ਦਾਂਗੇ, ਜਦੋਂ ਲੋੜ ਹੋਏ ਆਪਾਂ ਕਢਾ ਲਾਂਗੇ, ਕਿ ਨਹੀਂ ਭੂਆ?
ਮਰਜ਼ੀ ਹੈ ਪੁੱਤ ਤੁਹਾਡੀ, ਜਿਵੇਂ ਤੁਹਾਨੂੰ ਠੀਕ ਲੱਗੇ।
ਕੋਈ ਨਾ, ਮੈਂ ਹੱਥੋਂ ਤੜਕੇ ਆ ਕੇ ਮੈਂ ਕਰਾ ਦੂੰਗਾ, ਕਿ ਨਹੀਂ ਦੋਏ ਆ ਜਾਂਗੇ ਚਾਹੇ ਤਾਰੀ ਬਈ, ਉਸੇ ਦੇ ਖਾਤੇ 'ਚ ਹੀ ਲਾ ਦਾਂ।
ਹਾਂ ਹਾਂ ਬਾਈ, ਕੋਈ ਨਹੀਂ।
ਹਾਂ ਹਾਂ,
ਚਲ ਮਾਤਾ ਚਾਹ ਪਾਣੀ ਪੀ ਲਓ ਅੰਦਰ।
ਹੋਰ ਆ ਜਾਓ, ਗਰਮੀ ਜ਼ਿਆਦਾ ਹੋ ਰਹੀ ਹੈ।
ਚਲੋ।
ਆਇਆ ਭੂਆ, ਆ ਜਾ।
ਪਲੇਗ ਦੇ ਜਾਣਾ ਜਮਾਂ ਜੜਾਂ 'ਚ ਬਹਿ ਗਿਆ, ਰੁੜ ਜਾਣਾ ਕਾਲੀਆ ਜਾ।